ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਹੋਪ ਫਾਰਮ ਤੇ। ਤੇ ਆਪਾਂ ਮੱਝਾਂ ਦੀ ਵੀਡੀਓ ਸ਼ੂਟ ਕਰਦੇ ਆਂਗੇ, ਜਿੱਧਰ ਆਪਾਂ ਨੂੰ ਨੈਟਵਰਕ ਦੀ ਪ੍ਰੋਬਲਮ ਕਰਕੇ ਵੈਸੇ ਸ਼ੂਟ ਕਰਦੇ ਆਂ ਤੇ ਬਾਅਦ ਚ ਆਪਾਂ ਵੀਡੀਓ ਪਾਵਾਂਗੇ ਤੇ ਨਾਲ ਨਾਲ ਤੁਹਾਨੂੰ ਮੱਝਾਂ ਬਾਰੇ ਦਿਖਾਵਾਂਗੇ। ਲਿਆ ਓਏ, ਇਹ ਮੈਨੂੰ ਫੜਾ ਦੇ। ਤੇ ਦੇਖ ਸਕਦੇ ਹੋ ਮੱਝਾਂ ਦੀ ਤੁਸੀਂ ਕੁਆਲਿਟੀ, ਬਹੁਤ ਸੋਹਣੀ ਕੁਆਲਿਟੀ ਹੈਗੀ। ਇਹਨੂੰ ਰੂਸੀ ਕਹਿੰਦੇ ਹੈਗੇ, ਪ੍ਰੋਪਰ ਬਲੈਕ ਨਹੀਂ ਹੈਗੀ ਹਨਾ। ਜੇ ਆਪਾਂ ਗੱਲ ਕਰੀਏ ਇਹਦੀ ਤਾਂ ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਹੈਗਾ ਤੇ ਇਹਨੂੰ ਰੂਸੀ ਕਲਰ ਕਹਿੰਦੇ ਆ। ਦੇਖੋ, ਇਹ ਵੀ ਬਹੁਤ ਸੋਹਣੀ ਮੱਝ ਆ ਬਈ ਦੀ ਤੇ ਇਹ ਥੋੜੀ ਟਾਈਮ ਦੀ ਸੂਈ ਲੱਗਦੀ ਹੈ ਜਿਵੇਂ, ਬਹੁਤ ਅੱਖਾਂ ਸੋਹਣੀਆਂ। ਬੱਚੇ ਦੀ ਗੱਲ ਕਰੀਏ ਤੇ ਇਹਦੀ ਕੁਆਲਿਟੀ ਆ ਹਨਾ, ਇਹ ਬੱਚਾ ਬਹੁਤ ਸੋਹਣਾ ਹੈਗਾ। ਤੇ ਆਪਾਂ ਉਹਦੀ ਗੱਲ ਕਰਦੇ ਹਾਂ, ਜਿਵੇਂ ਆਹ ਨੀਲੀ ਰਾਵੀ ਕਹਿ ਦਿੰਦੇ ਹੁੰਦੇ ਆ, ਇਹ ਨੀਲੀ ਰਾਵੀ ਦਾ ਇਫੈਕਟ ਹੋਣ ਕਰਕੇ ਉਹਦੀਆਂ ਅੱਖਾਂ ਇਸ ਤਰ੍ਹਾਂ ਦੀਆਂ ਆਈਆਂ ਬੱਚੇ ਦੀਆਂ, ਜੇ ਆਪਾਂ ਗੱਲ ਕਰਦੇ ਹਾਂ ਤਾਂ। ਤੇ ਨਾਲ ਨਾਲ ਜਿਵੇਂ ਤੁਹਾਨੂੰ ਆਪਾਂ ਕਰਦੇ ਹੁੰਦੇ ਹਾਂ ਹਨਾ, ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਨਾ ਬਦਹਜ਼ਮੀ ਦਾ ਚੱਕਰ ਪੈ ਰਿਹਾ ਹੈਗਾ ਬਿਮਾਰੀ ਦਾ। ਚੱਲ ਛੱਡੋ, ਅੱਜ ਆਪਾਂ ਮੱਝਾਂ ਹੀ ਦਿਖਾਵਾਂਗੇ, ਦੇਖ ਸਕਦੇ ਹੋ ਹਨਾ।
ਹਾਂ ਜੀ, ਕਰਤੀ ਆ। ਦੱਸੋ ਜੀ। ਨਹੀਂ ਰਸਤਾ ਹੁਣ ਤੋਂ ਬਾਹਰ
ਬਾਹਰ ਅੱਡੋ ਅੱਡ ਜਿਵੇਂ ਆ ਨੀਲੀ ਰਾਵੀ ਮੱਝ ਦਾ ਅਡਰ ਦੇਖੋ ਕਿੱਡਾ ਚੰਗਾ ਹੈਗਾ, ਜੇ ਆਪਾਂ ਗੱਲ ਕਰਦੇ ਹਾਂ ਤਾਂ ਹਨਾ। ਤੇ ਬਹੁਤ ਸੋਹਣਾ ਅਡਰ ਹੈਗਾ, ਮੱਝ ਦੇਖ ਸਕਦੇ ਹੋ ਆਪਾਂ ਹਨਾ, ਬਹੁਤ ਸੋਹਣੀ ਕੁਆਲਿਟੀ ਦੀ ਹੈਗੀ। ਤੇ ਜਿਵੇਂ ਇਹ ਮੱਝ ਹੈਗੀ, ਅਲੱਗ ਆ ਗਈਆਂ ਕਲਰ ਕੁਆਲਿਟੀ। ਆਪਾਂ ਗੱਲ ਕਰੀਏ ਤਾਂ ਸ਼ਾਇਦ 1 ਤਰੀਕ ਤੱਕ ਮੰਡੀਆਂ ਓਪਨ ਹੋ ਜਾਣ ਤਾਂ ਆਪਾਂ ਫਿਰ ਰਾਮਪੁਰਾ ਟਾਈਮ ਲੱਗੇ ਤਾਂ ਆਪਾਂ ਸਾਰਾ ਦਿਨ ਕਵਰ ਕਰਕੇ ਲਿਆਵਾਂਗੇ। ਇਹ ਦੇਖ, ਬਲੈਕ ਬਲੈਕ ਬਲੈਕ, ਬਹੁਤ ਸੋਹਣੀਆਂ ਲੱਗਦੀਆਂ ਮੱਝਾਂ ਜੇ ਆਪਾਂ ਗੱਲ ਕਰਦੇ ਹਾਂ ਤਾਂ। ਦੇਖੋ, ਇਹ ਹੈਲਥ ਦੇਖੋ ਮੱਝ ਦੀ ਕਿੰਨੀ ਚੰਗੀ ਹੈਗੀ। ਵੱਡੀ ਮੱਝ ਕਹਿੰਦੇ ਨੇ ਇਹਨੂੰ, ਉਹ ਮੱਝ ਹੈ ਇਹ। ਤੇ ਥੋੜਾ ਜਿਹਾ ਉਹਦੇ ਕਰਕੇ ਹਨਾ, ਇਹ ਵਿੱਚ ਗਾਂ ਵੀ ਬੰਨੀ ਹੋਈ ਹੈ, ਇੱਕ ਬਹੁਤ ਸੋਹਣੀ ਗਾਂ ਗੀ। ਤੇ ਇਹ ਫੀਮੇਲ ਨੂੰ ਜਨਮ ਦਿੱਤਾ ਹੈ ਮੱਝ ਨੇ। ਮੱਝ ਰੂਸੀ ਕਲਰ ਦੀ ਹੈ ਵੀ, ਤੇ ਗੱਲ ਕਰ ਸਕਦੇ ਹੋ, ਬਹੁਤ ਸੋਹਣੀ ਮੱਝ ਹੈਗੀ। ਇਹਦੇ ਕੱਟੀ ਤੇ ਮੱਝ ਦਾ ਮੂੰਹ ਦੇਖੋ, ਸਿੰਗ ਬਹੁਤ ਵਧੀਆ ਕੁਆਲਿਟੀ ਦੇ ਹੈਗੇ ਜੇ ਆਪਾਂ ਗੱਲ ਕਰਦੇ ਹਾਂ ਤਾਂ। ਤੇ ਥਣ ਦੇਖੋ ਕਿੰਨੇ ਵਧੀਆ ਮੱਝ ਦੇ। ਆਹ ਮੱਝ ਦੇਖੋ, ਜਿਵੇਂ ਕਹਿੰਦੇ ਮੰਜਾ ਡਾਹੁੰਦਾ ਹੁੰਦਾ, ਤੇ ਬਹੁਤ ਸੋਹਣੀ ਹੈਗੀ। ਅੱਖ ਦੀ ਥੋੜੀ ਕੱਬੀ ਲੱਗਦੀ ਹੈਗੀ। ਤੇ ਆਹ ਮੱਝ ਹੈ ਜਿਵੇਂ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆਂਗੇ ਵੀ ਜਾਂ ਉਹਦੇ ਕਰਕੇ ਮੰਡੀ ਦਾ ਥੋੜਾ ਜਿਹਾ ਪ੍ਰੋਬਲਮ ਘੱਟ ਹੈਗਾ। ਹੌਲੀ ਹੌਲੀ ਜਿਵੇਂ ਜਿਵੇਂ ਮੰਡੀ ਅਪ ਕਰ ਰਹੀ ਹੈ ਜਾਂ ਸੀਜ਼ਨ ਦਾ ਖਾਤਮਾ ਹੋ ਰਿਹਾ, ਤਾਂ ਹੌਲੀ ਹੌਲੀ ਪਸ਼ੂਆਂ ਦੇ ਵੀ ਉਵੇਂ ਜ਼ਿਆਦਾ ਹੋ ਜਾਣਗੇ। ਤੇ ਬਾਈ ਦੀ ਇੱਕ ਗੱਲ ਬਹੁਤ ਚੰਗੀ ਲੱਗੀ ਆਪਾਂ ਨੂੰ, ਦੱਸਿਆ ਉਹਨੇ, ਕਹਿੰਦਾ ਬਈ ਜਿਵੇਂ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡਾ ਚੈਨਲ ਗਰੋ ਕਰੂਗਾ। ਮੈਂ ਕਿਹਾ ਬਈ ਮਿਹਨਤ ਤਾਂ ਕਰੀ ਜਾਂਦੇ ਹੈਗੇ। ਤੇ ਦੇਖ ਲਓ, ਜਿਵੇਂ ਮੱਝਾਂ ਨੇ ਹਨਾ, ਬਹੁਤ ਸੋਹਣੀਆਂ, ਟਾਈਮ ਦੀ ਸੂਈ ਵੀ ਹੈਗੀ, ਮਗਰ ਇਹਦਾ ਫੀਮੇਲ ਨੂੰ ਜਨਮ ਦਿੱਤਾ ਹੈਗਾ। ਤੇ ਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਤੇ ਕਈ ਬੰਦਿਆਂ ਨੇ ਸੁਝਾਅ ਦਿੱਤੇ ਆ ਵੀ ਆਪਾਂ ਸੁਝਾਅ ਮੰਨ ਕੇ ਚੱਲਦੇ ਹੁੰਦੇ ਆ। ਕਈ ਵਾਰ ਕਹਿੰਦੇ ਆ ਵੀ ਉਹਦੇ ਵਿੱਚ ਕਰਨ ਨੂੰ ਹਨਾ। ਅਡਰ ਕੁਆਲਿਟੀ ਦੇਖੋ, ਬਹੁਤ ਸੋਹਣੀ ਹੈਗੀ।
ਤਾਂ ਮੱਝਾਂ ਦੀ ਜੇ ਗੱਲ ਕਰੀਏ, ਮੱਝਾਂ ਦਾ ਵੀ ਬਲੈਕ ਬਿਊਟੀ ਹਨਾ, ਤਾਂ ਹੁੰਦੀਆਂ ਹੀ ਹੁੰਦੀਆਂ ਹੈਗੀਆਂ। ਤਾਂ ਬਹੁਤ ਵਧੀਆ ਮੱਝ ਹੈਗੀ ਤੇ ਮੱਝ ਨੇ ਸ਼ਾਟ ਲਾਤਾ ਸੀ ਕੈਮਰੇ ਨੂੰ ਤੇ ਬਸ ਵੀ ਜ਼ਿਆਦਾ ਵੀਡੀਓ ਨਹੀਂ ਕਰ ਸਕਦੇ ਆਪਾਂ, ਤੇ 3-4 ਮਿੰਟ ਦਾ ਲਾਈਵ ਕਰ ਲਾਂਗੇ। ਤੇ ਆਹ ਤਾਜ਼ੀ ਸੂਈ ਹੋਈ ਹੈ, ਇਹਦੀ ਆਪਾਂ ਵੀਡੀਓ ਨਹੀਂ ਬਣਾਈ ਸੀਗੀ ਉਦੋਂ, ਬੈਲੈਂਸ ਕਰਕੇ ਵੀ ਫੇਸਬੁੱਕ ਨੇ ਐਲੀਗੇਸ਼ਨ ਲਾ ਦੇਣਾ। ਇਹਦੇ ਜੇਰ ਵੀ ਨਹੀਂ ਪਈ ਹੈ। ਦੇਖੋ, ਬਹੁਤ ਸੋਹਣੀ ਮੱਝ ਹੈਗੀ, ਛੋਟੀ ਮੱਝ ਹੈ, ਦਰਮਿਆਨੀ ਤੇ ਚੰਗੀ ਮੱਝ ਹੈਗੀ ਜੇ ਆਪਾਂ ਗੱਲ ਕਰਦੇ ਹਾਂ ਤਾਂ। ਬਸ ਯਾਰ।